ਅਸੀਂ ਅੱਜ ਪਹੁੰਚੇ ਹਾਂ GGDSD college Haryana ਵਿਖੇ, ਜਿੱਥੇ ਪੰਜਾਬੀ ਵਿਕਾਸ ਰੰਗਮੰਚ ਵੱਲੋਂ ਅੰਬ ਲਗਾਓ ਮੁਹਿੰਮ ਸ਼ੁਰੂ ਕੀਤੀ ਗਈ ਹੈ। ਉੱਥੇ ਹੀ ਅੱਜ ਕਾਲਜ ਦੇ ਵਿੱਚ ਇਹਨਾਂ ਦੇ ਸੰਸਥਾ ਵੱਲੋਂ ਇੱਕ ਅੰਬ ਲਗਾਓ ਮੁਹਿੰਮ ਦੇ ਤਹਿਤ ਬੂਟੇ ਅੰਬਾਂ ਦੇ ਲਗਾਏ ਗਏ ਆ। ਆਓ ਅਸੀਂ ਗੱਲ ਕਰਦੇ ਹਾਂ ਕਾਲਜ ਦੇ ਪ੍ਰਿੰਸੀਪਲ ਸਾਹਿਬ ਨਾਲ।
ਧੰਨਵਾਦ ਜੀ। ਪਹਿਲਾਂ ਤਾਂ ਮੈਂ ਪੰਜਾਬੀ ਵਿਕਾਸ ਮੰਚ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਕਾਲਜ ਨੂੰ ਚੁਣਿਆ ਤੇ ਸਾਡੇ ਕਾਲਜ ਦੀ ਨਾਲ ਐਲੂਮਨਾਈ ਐਸੋਸੀਏਸ਼ਨ, ਜਿਨ੍ਹਾਂ ਦੇ ਕੋਆਪਰੇਸ਼ਨ ਨਾਲ ਇਹ ਅੱਜ ਅੰਬ ਲਗਾਓ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ। ਤੋ ਮੈਂ ਸਭ ਤੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
Sharma, Secretary, GGDSD College Managing Committee. ਅੱਜ ਪੰਜਾਬੀ ਵਿਕਾਸ ਮੰਚ ਵੱਲੋਂ ਔਰ GGDSD college alumni association ਵੱਲੋਂ ਸਾਵਨ ਦੇ ਮਹੀਨੇ ਦੇ ਵਿੱਚ ਇਹ ਅੰਬ ਲਗਾਉਣ ਦੀ ਮੁਹਿੰਮ ਜਿਹੜੀ ਹੈ ਸ਼ੁਰੂ ਕੀਤੀ ਗਈ ਹੈ। ਅਸੀਂ ਇਸ ਦਾ ਸਵਾਗਤ ਕਰਦੇ ਹਾਂ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਅਰੁਣ ਨਿਮਾਣਾ ਜੀ ਦਾ ਔਰ ਇਹਨਾਂ ਦੀ ਸਮੁੱਚੀ ਟੀਮ ਦਾ ਕਿ ਇਹ ਬਹੁਤ ਹੀ ਅੱਛਾ ਕੰਮ ਕਰ ਰਹੇ ਹੈ, ਕਿਉਂਕਿ ਹੁਸ਼ਿਆਰਪੁਰ ਅੰਬਾਂ ਦੇ ਲਈ ਬਹੁਤ ਵੈਰਾਈਟੀਜ਼ ਦੇ ਲਈ, ਦੇਸੀ ਦੇ ਲਈ ਪਹਿਚਾਨਿਆ ਜਾਂਦਾ ਸੀ ਤੇ ਜਾਣਿਆ ਜਾਂਦਾ ਸੀ। ਅੱਜ ਬਹੁਤ ਘਟ ਗਏ ਅੰਬ। ਇਹਨਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ ਹੈ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਆਪਣੀਆਂ ਸ਼ੁਭ ਕਾਮਨਾਵਾਂ ਦਿੰਦਾ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਇਹ ਮੁਹਿੰਮ ਜਿਹੜੀ ਹੈ ਪੂਰੇ ਡਿਸਟ੍ਰਿਕਟ ਦੇ ਵਿੱਚ ਚਲਾਉਣ, ਤਾਂ ਕਿ ਇਹ ਅੰਬ ਦੀਆਂ ਵੈਰਾਈਟੀਜ਼ ਜਿਹੜੀਆਂ ਹੈਗੀਆਂ, ਜਿਹੜੀਆਂ ਅਲੋਪ ਹੋ ਰਹੀਆਂ, ਉਹ ਵੀ ਪ੍ਰੀਜ਼ਰਵ ਕੀਤੀਆਂ ਜਾ ਸਕਣ। ਬਹੁਤ ਬਹੁਤ ਧੰਨਵਾਦ ਤੁਹਾਡਾ ਸਭ ਦਾ।
ਅੱਜ ਕਾਲਜ GGSD college Haryana, ਜਿਹੜਾ ਆਪਣੇ ਆਪ ਦੇ ਵਿੱਚ ਇਤਿਹਾਸਿਕ ਧਰੋਹਰ ਆ, ਇਹਦਾ ਆਪਣਾ ਇੱਕ ਇਤਿਹਾਸ ਹੈ ਕਿ ਇਹ ਜਦੋਂ ਆਜ਼ਾਦੀ ਦੇ ਵੇਲੇ ਇਹ ਇੱਥੇ ਕਾਲਜ ਆਇਆ ਸੀ। ਇਸੀ ਲੜੀ ਨੂੰ ਅੱਗੇ ਤੋਰਦਿਆਂ ਹੋਇਆਂ ਜਿਹੜੀ ਸਾਡੀ ਇਤਿਹਾਸਕ ਧਰੋਹਰ ਚਾਹੇ ਅੰਬ ਆ, ਉਹਨੂੰ ਵੀ ਪ੍ਰੀਜ਼ਰਵ ਕਰਨ ਦਾ ਇੱਕ ਬਹੁਤ ਵੱਡਾ ਇੱਕ ਸਟੈਪ ਅੱਜ ਇੱਥੋਂ ਪੱਟਿਆ ਜਾ ਰਿਹਾ। ਇਸ ਸਾਲ ਦਾ 2025 ਦਾ ਸਾਵਣ ਮਹੀਨੇ ਦੇ ਸਟਾਰਟਿੰਗ ਦੇ ਵਿੱਚ ਅੰਬਾਂ ਨੂੰ ਲਗਾਉਣ ਦੀ ਮੁਹਿੰਮ ਜਿਹੜੀ ਆ ਪੰਜਾਬੀ ਵਿਕਾਸ ਮੰਚ ਹਰਿਆਣਾ ਦੇ ਉੱਦਮ ਦੇ ਨਾਲ ਇਹ ਸ਼ੁਰੂਆਤ ਅੱਜ ਇੱਥੇ ਹੋ ਰਹੀ ਹੈ। ਇਹਦੇ ਵਿੱਚ ਖਾਸ ਗੱਲ ਇਹ ਆ ਕਿ ਜਿਹੜੇ ਅੰਬ ਨੇ, ਇਹ ਇੱਥੇ ਦੀਆਂ ਖੁਦ ਦੀਆਂ ਜਿਹੜੀਆਂ ਦੇਸੀ ਵੈਰਾਈਟੀਆਂ ਆ, ਉਹ ਇੱਥੇ ਗ੍ਰਾਫਟਡ ਹੋਈਆਂ ਆ। ਇਹ ਬਰਿੰਦਰ ਨਿਮਾਣਾ ਜੀ ਹੁਣੀ ਬੜੇ ਇਹਦੇ ਉੱਤੇ 2-1.5 ਸਾਲ ਤੋਂ ਕੰਮ ਕਰ ਰਹੇ ਆ ਕਿ ਬੂਟੇ ਉਗਾਉਣੇ, ਉਸ ਤੋਂ ਬਾਅਦ ਉਹਨੂੰ ਗ੍ਰਾਫਟ ਕਰਨਾ, ਇਹਦੇ ਲਈ 2 ਸਾਲ। ਅਦਰਵਾਈਜ਼ ਇਹ ਇਹਨਾਂ ਨੂੰ ਕਰਦਿਆਂ ਨੂੰ ਤਾਂ ਕਈ ਸਾਲਾਂ ਹੋ ਗਏ ਆ। ਇਹਦੇ ਵਿੱਚ ਇਹਨਾਂ ਦੀ ਇੱਕ ਸੰਧੂਰੀ ਅੰਬੀਆਂ ਕਿਤਾਬ ਦਾ ਵੀ ਜ਼ਿਕਰ ਕਰਨਾ ਮੈਂ ਇੱਥੇ ਬਣਦਾ ਆ ਕਿ ਇਹ ਉਹ ਇਲਾਕਾ ਜਿੱਥੇ ਅੰਬਾਂ ਦੇ ਕਰਕੇ ਲੋਕ ਆਪਣੇ ਖੇਤਾਂ ਨੂੰ ਵੀ ਬਦਲ ਲੈਂਦੇ ਹੁੰਦੇ ਸੀਗੇ ਕਿ ਚੰਗਾ ਮਿਠਾਸ ਵਾਲਾ ਖੇਤ ਆ ਤੇ ਉੱਥੇ ਆਪਣਾ ਖੇਤ ਉਹਨੂੰ ਦੇ ਦਿੱਤਾ ਜਾਂਦਾ ਸੀਗਾ ਜਾਂ ਲੈ ਲਿਆ ਜਾਂਦਾ ਸੀਗਾ। ਇੱਥੇ ਦੇ ਅੰਬ ਕਿਸੇ ਟਾਈਮ ਦੇ ਵਿੱਚ ਇੰਗਲੈਂਡ ਦੇ ਵਿੱਚ ਰਾਣੀ ਵੀ ਚੂਪਦੀ ਰਹੀ ਹੈ। ਇਹਨਾਂ ਦੀ ਇੱਕ ਆਪਣੀ ਖਾਸੀਅਤ ਹੈ। ਇਹਦੇ ਲਈ ਮੈਂ ਅੱਜ ਪੂਰੀ ਇੱਕ ਮੈਨੇਜਮੈਂਟ ਦਾ ਤੇ ਪ੍ਰਿੰਸੀਪਲ ਸਾਹਿਬ ਦਾ, ਸਮੂਹ ਸਟਾਫ ਦਾ ਧੰਨਵਾਦ ਕਰਦਾ ਕਿ ਸ਼ੁਰੂਆਤ ਇੱਥੋਂ ਹੋਈ ਹੈ ਇਸ ਸਾਲ ਦੀ।
ਇਹ ਅੱਜ ਅਸੀਂ ਇੱਥੇ GGDSD college Haryana ਵਿੱਚ ਜਿਹੜੀ ਇਹ ਅੰਬ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਆ, ਔਰ ਇਹ ਮੁਹਿੰਮ ਜਿਹੜੀ ਹੈਗੀ ਪਿਛਲੇ ਕੋਈ 10 ਕੁ ਸਾਲ ਤੋਂ ਚੱਲ ਰਹੀ ਆ। ਹਰ ਸਾਲ ਅਸੀਂ ਇਹਨਾਂ ਦਿਨਾਂ ਦੇ ਵਿੱਚ ਮਤਲਬ ਵੱਖਰੇ ਵੱਖਰੇ ਜਨਤਕ ਅਦਾਰਿਆਂ ਦੇ ਵਿੱਚ ਜਿਹੜੀਆਂ ਮਤਲਬ ਕਿ ਉੱਥੇ ਅੰਬ ਲਾਉਂਦੇ ਆ, ਔਰ ਅੱਜ ਤੱਕ ਅਸੀਂ ਕੋਈ 250 ਜਿਹੜਾ ਬੂਟਾ ਹੈਗਾ ਅੰਬਾਂ ਦਾ ਜਿਹੜਾ ਹੈਗਾ ਉਹ ਲਾ ਚੁੱਕੇ ਆ। ਔਰ ਅੱਜ ਅਸੀਂ ਇਹ ਹਰਿਆਣੇ ਕਾਲਜ ਇਸ ਕਰਕੇ ਆਏ ਹਾਂ ਕਿ ਜਿਹੜੇ ਸਾਡੇ ਇੱਥੇ ਲਾਗੇ ਇਨਾਮੀ ਬਾਗ ਦੀਆਂ ਜਿਹੜੀਆਂ ਕਿਸਮਾਂ ਆ ਕੁਛ, ਜਿਹੜੀਆਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਨੇ ਪ੍ਰੀਜ਼ਰਵ ਕੀਤੀਆਂ ਆ, ਸਾਡਾ ਹੁਣ ਟੀਚਾ ਉਹ ਆ ਕਿ ਉਹ ਜਿਹੜੀਆਂ ਵਰਾਇਟੀਆਂ ਜਿਹੜੀਆਂ ਹੈਗੀਆਂ ਉਹ ਇਸ ਕਾਲਜ ਦੇ ਵਿੱਚ ਸਾਰੀਆਂ ਜਿਹੜੀਆਂ ਹੈਗੀਆਂ ਆ ਉਹ ਲਗਾਈਆਂ ਜਾਣ। ਸੋ ਇਸ ਕਰਕੇ ਅਸੀਂ ਅੱਜ ਇੱਥੇ ਇਹ ਮੁਹਿੰਮ ਸ਼ੁਰੂ ਕੀਤੀ ਆ।
ਅੱਛਾ, ਆਪਣਾ ਸਰ ਕਿੰਨਾ ਹੈਗਾ ਬੂਟਾ ਲਾਉਣ ਦਾ ਟੀਚਾ ਆਪਣਾ?
ਅਸੀਂ ਕੋਈ ਉੱਦਾਂ ਫਿਕਸ ਨਹੀਂ ਕਰੀਦਾ, ਪਰ ਕੋਸ਼ਿਸ਼ ਕਰੀਦੀ ਆ ਕਿ ਮੈਕਸੀਮਮ ਜਿਹੜੇ ਹੈਗੇ ਆ ਬੂਟੇ ਲਾਏ ਜਾ ਸਕਣ, ਔਰ ਅਸੀਂ ਬੂਟਾ ਉੱਥੇ ਹੀ ਲਾਈਦਾ ਜਿੱਥੇ ਉਹਦੀ ਸੰਭਾਲ ਵੀ ਹੋਵੇ। ਅਸੀਂ ਮਤਲਬ ਗਿਣਤੀ ਨਹੀਂ ਪੂਰੀ ਕਰੀਦੀ, ਅਸੀਂ ਇਹ ਗਰੰਟੀ ਲਈਦੀ ਆ ਕਿ ਜਿਹੜਾ ਹੈਗਾ ਆ ਬੂਟਾ ਜਿਹੜਾ ਹੈਗਾ, ਜੇ ਜਿਹੜੀ ਸੰਸਥਾ ਜਾਂ ਜਿਹੜਾ ਕੋਈ ਵਿਅਕਤੀ ਉਹਨੂੰ ਸੰਭਾਲ ਸਕਦਾ, ਅਸੀਂ ਉੱਥੇ ਹੀ ਲਾਈਦਾ।
ਤੁਸੀਂ ਹੁਣ ਆਉਣ ਵਾਲੇ ਜਨਰੇਸ਼ਨ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਜਨਰੇਸ਼ਨ ਨੂੰ ਇਹੀ ਸੁਨੇਹਾ ਆ ਕਿ ਵਾਤਾਵਰਨ ਨੂੰ ਸੰਭਾਲਣ ਲਈ ਜਿੱਥੇ ਸਾਨੂੰ ਵੱਧ ਤੋਂ ਵੱਧ ਦਰੱਖਤ ਲਾਉਣੇ ਪੈਣੇ ਆ, ਔਰ ਦਰੱਖਤਾਂ ਦੇ ਨਾਲ ਜਿੱਥੇ ਸਾਡਾ ਵਾਤਾਵਰਨ ਜਿਹੜਾ ਹੈਗਾ ਆ ਉਹ ਸਾਫ਼ ਸੁਥਰਾ ਹੋਊਗਾ, ਤੇ ਨਾਲ ਨਾਲ ਅੰਬਾਂ ਦਾ ਇਹ ਫਾਇਦਾ ਆ ਕਿ ਉਹਦਾ ਜਿੱਥੇ ਵਾਤਾਵਰਨ ਨੂੰ ਫਾਇਦਾ ਹੁੰਦਾ ਆ, ਨਾਲ ਦੇ ਨਾਲ ਹਰ ਸਾਲ ਸਾਨੂੰ ਜਿਹੜਾ ਹੈਗਾ ਫਲ ਵੀ ਜਿਹੜਾ ਹੈਗਾ ਖਾਣ ਨੂੰ ਮਿਲਦਾ।
ਮੇਰਾ ਨਾਮ ਪੰਜਾਬੀ ਵਿਕਾਸ ਮੰਚ ਅਤੇ ਐਲੂਮਨੀ ਐਸੋਸੀਏਸ਼ਨ GGDSD college Haryana ਵੱਲੋਂ ਸ਼ੁਰੂ ਕੀਤੀ ਗਈ ਹੈ। ਅਸੀਂ ਉਹਦਾ ਬਹੁਤ ਸਵਾਗਤ ਕਰਦੇ ਹਾਂ। ਭਾਰਤ ਸਰਕਾਰ ਤੇ ਪੰਜਾਬ ਸਰਕਾਰ ਵੱਲੋਂ ਵੀ ਇਹ ਮੁਹਿੰਮ ਦਾ ਆਗਾਜ਼ ਕੀਤਾ ਜਾ ਚੁੱਕਾ ਕਿ ਇੱਕ ਰੁੱਖ ਮਾਂ ਦੇ ਨਾਂ, ਔਰ ਹਰੇਕ ਬੱਚਾ, ਹਰੇਕ ਵਿਦਿਆਰਥੀ ਆਪਣੀ ਮਾਂ ਦੇ ਨਾਲ ਜੋ ਹੈ ਇੱਕ ਬੂਟਾ ਲਗਾ ਕੇ ਫੋਟੋ ਜਿਹੜੀ ਹੈਗੀ ਉਹ ਅਪਲੋਡ ਕਰੇਗਾ। ਸੋ ਉਸ ਦੇ ਤਹਿਤ ਅੱਜ ਪੰਜਾਬੀ ਵਿਕਾਸ ਮੰਚ ਨੇ ਅੰਬਾਂ ਦੇ ਬੂਟੇ ਸਾਡੇ ਕਾਲਜ ਦੇ ਵਿੱਚ ਲਾਉਣ ਦੀ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਇਹਨਾਂ ਦਾ ਬਹੁਤ ਸਵਾਗਤ ਕਰਦੇ ਹਾਂ, ਕਿਉਂਕਿ ਜੋ ਹਰਿਆਲੀ ਹੈ, ਜੋ ਰੁੱਖ ਨੇ, ਉਹ ਜਿੱਥੇ ਵਾਤਾਵਰਨ ਨੂੰ ਬਚਾਉਂਦੇ ਨੇ, ਉੱਥੇ ਹੀ ਜਿਹੜੇ ਅੰਬ ਦੇ ਰੁੱਖ ਅੱਜ ਲਗਾਏ ਗਏ ਆ, ਇਹ ਸਾਡੀ ਵਿਰਾਸਤ ਦਾ ਵੀ ਹਿੱਸਾ ਨੇ, ਕਿਉਂਕਿ ਜੇ ਅੰਬ ਹੋਣਗੇ ਤਾਂ ਸਾਡਾ ਜਿਹੜਾ ਪਿਛੋਕੜ ਹੈਗਾ ਉਹ ਸਾਨੂੰ ਯਾਦ ਰਹੇਗਾ। ਔਰ ਇਹ ਬੜੀ ਬਹੁਤ ਅੱਛੀ ਮੁਹਿੰਮ ਹੈ ਪੰਜਾਬੀ ਵਿਕਾਸ ਮੰਚ ਦੀ, ਅਲੂਮਨੀ ਐਸੋਸੀਏਸ਼ਨ ਦੀ, ਕਿ ਉਹਨਾਂ ਨੇ ਇਹ ਜਿਹੜਾ ਹੈਗਾ ਉਹ ਕਾਰਜ ਆਰੰਭਿਆ। ਮੈਂ ਇਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ, ਔਰ ਅੱਗੇ ਤੋਂ ਵੀ ਇਹ ਇਹਨਾਂ ਨੂੰ ਯਕੀਨ ਦਿਵਾਉਂਦਾ ਕਿ ਅੱਗੇ ਵੀ ਅਸੀਂ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਹਮੇਸ਼ਾ ਖੜ੍ਹੇ ਰਹਾਂਗੇ। ਧੰਨਵਾਦ।
ਠੀਕ ਹੈ ਜੀ।
ਚਲੋ।